ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਲਓ ਜੀ, ਅੱਜ ਬਣਾਈ ਹੈ ਫਿਰ ਆਪਾਂ ਨੇ ਦੀਵਾਲੀ ਤੇ ਸਪੈਸ਼ਲ ਸਪੈਸ਼ਲ ਪੂਰੀ ਮਟਰ ਪਨੀਰ ਦੀ ਸਬਜ਼ੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਕਲਰ ਤੁਸੀਂ ਚੈੱਕ ਕਰ ਸਕਦੇ ਹੋ ਸਬਜ਼ੀ ਦਾ, ਟੇਸਟ ਪੂਰਾ ਘੈਂਟ ਬਣੂਗਾ। ਤੇ ਅੱਜ ਫਿਰ ਤੁਹਾਨੂੰ ਆਪਾਂ ਬਣਾ ਕੇ ਦਿਖਾਵਾਂਗੇ ਹਲਵਾਈ ਸਟਾਈਲ ਮਟਰ ਪਨੀਰ। ਸੋ ਜਿਹੜਾ ਜਿਹੜਾ ਮੈਂ ਸਮਾਨ ਲਿਆ, ਜਿਹੜੇ ਜਿਹੜੇ ਤਰੀਕੇ ਨਾਲ ਸਬਜ਼ੀ ਬਣਾਈ ਹੈ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ ਜੀ। ਸੋ ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਮਟਰ ਪਨੀਰ ਦੀ ਸਬਜ਼ੀ ਤੇ ਆਜੋ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਜੀ। ਤੇ ਨਾਲੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਹਲਵਾਈ ਸਟਾਈਲ ਮਟਰ ਪਨੀਰ ਦੀ ਸਬਜ਼ੀ। ਤੇ ਲਓ ਜੀ, ਮਟਰ ਪਨੀਰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਪਨੀਰ। 200 ਗ੍ਰਾਮ ਆਪਾਂ ਨੇ ਪਨੀਰ ਲੈ ਲਿਆ, 150 ਗ੍ਰਾਮ ਆਪਣੇ ਕੋਲ ਮਟਰ ਦਾਣਾ ਹੈ ਬੋਇਲ ਕੀਤਾ ਹੋਇਆ, ਅਦਰਕ ਲਸਣ ਦੀ ਪੇਸਟ, ਦੋ ਆਪਾਂ ਨੇ ਪਿਆਜ਼ ਕੱਟ ਲਏ ਜੀ ਮੀਡੀਅਮ ਸਾਈਜ਼ ਦੇ, ਤੇ ਉਸ ਤੋਂ ਬਾਅਦ ਆਪਣੇ ਕੋਲ ਗ੍ਰੀਨ ਚਿੱਲੀ ਤੇ ਦੋ ਆਪਾਂ ਨੇ ਟਮਾਟਰ ਲਏ ਆ। ਇਹ ਦੋਏ ਚੀਜ਼ਾਂ ਦਾ ਬਣਾ ਲੂੰਗੇ ਆਪਾਂ ਪੇਸਟ, ਟਮਾਟਰ ਤੇ ਹਰੀਆਂ ਮਿਰਚਾਂ ਦਾ। ਤੇ ਲਓ ਜੀ, ਇੱਧਰ ਫਰਾਈ ਬੇਲ ਦੇ ਵਿੱਚ ਪਾ ਲਿਆ ਆਪਾਂ ਨੇ ਮਸਟਰਡ ਆਇਲ, ਸਰੋਂ ਦਾ ਤੇਲ, ਥੋੜੇ ਜਿਹੇ ਪਾਵਾਂਗੇ ਖੜੇ ਮਸਾਲੇ ਤੇ ਇਹਨਾਂ ਨੂੰ ਆਪਾਂ ਹਲਕੇ ਜਿਹੇ ਜਿਹੜੇ ਉਹ ਭੁੰਨਾਂਗੇ, ਠੀਕ ਹੈ ਜੀ। ਜਦੋਂ ਇਹ ਹਲਕੇ ਜਿਹੇ ਚਟਕ ਗਏ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜੀਰਾ। ਤੇ ਲਓ ਜੀ, ਜੀਰਾ ਪਾ ਲਿਆ ਆਪਾਂ ਨੇ ਇੱਕ ਚਮਚ। ਤੇ ਉਸ ਤੋਂ ਬਾਅਦ ਆਪਾਂ ਨੇ ਪਾ ਦੇਣਾ ਇਹਦੇ ਵਿੱਚ ਪਿਆਜ਼, ਠੀਕ ਹੈ ਜੀ, ਚੌਪ ਕੀਤਾ ਹੋਇਆ। ਤੁਸੀਂ ਮਿਕਸੀ ਕਰਕੇ ਵੀ ਪਾ ਸਕਦੇ ਹੋ, ਗ੍ਰਾਈਂਡ ਕਰਕੇ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜੀ। ਤੇ ਲਓ ਜੀ, ਪਿਆਜ਼ ਪਾ ਕੇ ਹੁਣ ਪਿਆਜ਼ ਆ ਜਿਹੜੇ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੇ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਣੇ ਗੋਲਡਨ ਬਰਾਊਨ ਹੋ ਚੁੱਕੇ ਆ ਜੀ। ਹੁਣ ਪਾਵਾਂਗੇ ਇਹਦੇ ਵਿੱਚ ਅਦਰਕ ਲਸਣ ਦੀ ਪੇਸਟ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ 2-3 ਮਿੰਟ ਆ ਜਿਹੜਾ ਭੁੰਨਾਂਗੇ। ਤੇ ਜਦੋਂ ਅਦਰਕ ਲਸਣ ਭੁੰਨੀ ਗਈ, ਉਸ ਤੋਂ ਬਾਅਦ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਣੀ ਐਡ ਕਰੂੰਗੇ ਤਾਂ ਜੋ ਪਿਆਜ਼ ਆ ਜਿਹੜੇ ਥੋੜੇ ਜਿਹੇ ਗਲ ਜਾਣ, ਠੀਕ ਹੈ ਜੀ। ਤੇ ਲਓ ਜੀ, ਪਿਆਜ਼ਾਂ ਨੂੰ ਹੁਣ ਆਪਾਂ 1-2 ਮਿੰਟ ਪਕਾਉਂਗੇ ਤਾਂ ਜੋ ਪਿਆਜ਼ ਆ ਥੋੜੇ ਜਿਹੇ ਜਿਹੜੇ ਗਲ ਜੂਗੇ ਉਹ। ਤੇ ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ 1 ਚਮਚ ਦੇਗੀ ਮਿਰਚ ਤੇ ਅੱਧਾ ਚਮਚ ਹਲਦੀ, ਠੀਕ ਹੈ ਜੀ। ਇਹਨੂੰ ਵੀ ਆਪਾਂ ਥੋੜਾ ਜਿਹਾ ਭੁੰਨੂਗੇ ਇੱਕ ਅੱਧਾ ਮਿੰਟ। ਤੇ ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਟਮਾਟਰਾਂ ਤੇ ਹਰੀ ਮਿਰਚਾਂ ਦਾ ਪੇਸਟ। ਤੇ ਲਓ ਜੀ, ਇਹਨੂੰ ਵੀ ਚੰਗੀ ਤਰ੍ਹਾਂ ਪਕਾਵਾਂਗੇ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਹੁਣ ਨਮਕ, ਤਾਂ ਜੋ ਟਮਾਟਰ ਵੀ ਜਿਹੜੇ ਉਹ ਗਲ ਜਾਣ। ਤੇ ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲਿਓ, ਜਿੰਨਾ ਕੁ ਤੁਸੀਂ ਨਮਕ ਖਾਂਦੇ ਹੋ। ਤੇ ਲਓ ਜੀ, ਇਹਨੂੰ ਹੁਣ ਆਪਾਂ ਪਕਾ ਲੈਂਦੇ ਹਾਂ ਜੀ 4 ਤੋਂ 5 ਮਿੰਟ।
ਤੇ ਲਓ ਜੀ, ਮਸਾਲਾ ਆਪਣਾ ਪੱਕ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਅੱਧਾ ਚਮਚ ਧਨੀਆ ਪਾਊਡਰ, ਠੀਕ ਹੈ ਜੀ, ਤੇ ਅੱਧਾ ਚਮਚ ਜੀਰਾ ਪਾਊਡਰ ਪਾਵਾਂਗੇ ਜੀ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਸਤੂਰੀ ਮੇਥੀ, ਠੀਕ ਹੈ ਜੀ, ਕ੍ਰਸ਼ ਕਰਕੇ ਇਸ ਤਰੀਕੇ ਨਾਲ। ਤੇ ਲਓ ਜੀ, ਮਸਾਲਾ ਦੇਖੋ ਤੁਸੀਂ ਕਿੰਨਾ ਵਧੀਆ ਬਣ ਕੇ ਇਹ ਤਿਆਰ ਹੋਇਆ। ਤੇ ਇਹਨੂੰ 2-3 ਮਿੰਟ ਆਪਾਂ ਹੋਰ ਪਕਾਵਾਂਗੇ। ਤੇ ਲਓ ਜੀ, ਮਸਾਲਾ ਆਪਣਾ ਭੁੰਨ ਚੁੱਕਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ 2 ਚਮਚ ਕਾਜੂ ਪੇਸਟ, ਠੀਕ ਹੈ ਜੀ। ਇਹ ਕਾਜੂਆਂ ਦਾ ਪੇਸਟ ਹੈ, ਇਹ ਤੁਸੀਂ ਪੀਸ ਕੇ ਰੱਖ ਲਿਓ ਮਿਕਸੀ ਦੇ ਜੱਗ ਵਿੱਚ ਤੇ 2 ਕੁ ਚਮਚ ਇਹਦੇ ਵਿੱਚ ਐਡ ਕਰ ਲਿਓ। ਇਹ ਨਾਲ ਵਧੀਆ ਫਲੇਵਰ ਆਉਂਦਾ ਸਬਜ਼ੀ ਦਾ, ਪੂਰੀ ਘੈਂਟ ਲੱਗਦੀ ਆ। ਤੇ ਲਓ ਜੀ, ਇਹਨੂੰ ਕਰਦੇ ਹਾਂ ਮਿਕਸ, ਠੀਕ ਹੈ ਜੀ। ਤੇ 2 ਕੁ ਮਿੰਟ ਆਪਾਂ ਇਹਨੂੰ ਹੋਰ ਪਕਾਉਂਗੇ। ਤੇ ਲਓ ਜੀ, 2-3 ਮਿੰਟ ਪੱਕਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਮਟਰ ਦਾਣਾ ਉਬਲਿਆ ਹੋਇਆ, ਠੀਕ ਹੈ ਜੀ। ਤੇ ਲਓ ਜੀ, ਇਹ ਆਪਾਂ ਨੇ ਐਡ ਕਰ ਲਿਆ। ਤੇ ਇਸ ਟਾਈਮ ਤੇ ਇਹਦੀ ਜਿਹੜੀ ਮਤਲਬ ਗਾੜਾ ਪਤਲਾ ਰੱਖਣਾ ਆਪਾਂ ਨੇ ਇਹ, ਜੇ ਤੁਹਾਨੂੰ ਜ਼ਿਆਦਾ ਥਿੱਕ ਸਬਜ਼ੀ ਪਸੰਦ ਹੈ ਤਾਂ ਇਹਦੇ ਵਿੱਚ ਥੋੜ੍ਹਾ ਘੱਟ ਪਾਣੀ ਪਾਇਓ, ਤੇ ਜੇ ਤੁਹਾਨੂੰ ਜ਼ਿਆਦਾ ਸਬਜ਼ੀ ਪਤਲੀ ਪਸੰਦ ਆ ਤਾਂ ਤੁਸੀਂ ਪਾਣੀ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਪਾ ਲੈਣਾ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ 2 ਕੁ ਮਿੰਟ ਮਸਾਲੇ ਦੇ ਵਿੱਚ ਜਿਹੜੇ ਮਟਰ ਆ ਉਹ ਪਕਾਉਂਗੇ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਥੋੜ੍ਹਾ ਜਿਹਾ ਗਰਮ ਪਾਣੀ, ਕਿਉਂਕਿ ਮੈਂ ਸਬਜ਼ੀ ਥੋੜ੍ਹੀ ਜਿਹੀ ਗਾੜ੍ਹੀ ਰੱਖੂੰਗਾ, ਇਸ ਕਰਕੇ ਮੈਂ ਬਹੁਤਾ ਪਾਣੀ ਨਹੀਂ ਪਾਉਣਾ ਹੈਗਾ, ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਤੇ ਲਓ ਜੀ, ਪਾਣੀ ਆਪਾਂ ਨੇ ਪਾ ਲਿਆ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ 3 ਤੋਂ 4 ਮਿੰਟ ਹੋਰ, ਤਾਂ ਜੋ ਮਟਰ ਮੁਟਰ ਐਨ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਵਧੀਆ ਪੱਕ ਜਾਵੇ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਆਪਾਂ ਪਨੀਰ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਜੀ ਪਨੀਰ ਬਰੀਕ ਬਰੀਕ ਕੱਟਿਆ ਹੋਇਆ। ਤੇ ਪਨੀਰ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਪਕਾਉਂਗੇ, ਠੀਕ ਹੈ ਜੀ, ਤਾਂ ਜੋ ਪਨੀਰ ਵੀ ਥੋੜ੍ਹਾ ਜਿਹਾ ਨਾਲ ਪੱਕ ਜਾਵੇ। ਤੇ ਉਸ ਤੋਂ ਬਾਅਦ ਕਰਦੇ ਹਾਂ ਫਿਰ ਆਪਾਂ ਇਹਨੂੰ ਸਰਵ। ਤੇ ਵੀਡੀਓ ਵਧੀਆ ਲੱਗੀ ਤਾਂ ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਨਾਲੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਆਪਣਾ Punjabi cooking ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ ਤੇ ਨਾਲੇ ਸਪੋਰਟ ਕਰੋ ਜੀ। ਤੇ ਲਓ ਜੀ, ਇਹਨੂੰ ਆਪਾਂ ਹੁਣ ਪਕਾ ਲੈਂਦੇ ਹਾਂ ਥੋੜ੍ਹਾ ਜਿਹਾ ਹੋਰ। ਤੇ ਲਓ ਜੀ, ਸਬਜ਼ੀ ਆਪ ਜਿਹੜੀ ਮਟਰ ਪਨੀਰ ਦੀ ਉਹ ਪੱਕ ਚੁੱਕੀ ਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਐਡ ਕਰਦੇ ਹਾਂ ਮੱਖਣ। ਤੁਸੀਂ ਇਹਦੇ ਵਿੱਚ ਫਰੈਸ਼ ਕਰੀਮ ਵੀ ਪਾ ਸਕਦੇ ਹੋ, ਠੀਕ ਹੈ ਜੀ, ਜਾਂ ਥੋੜ੍ਹਾ ਬਹੁਤਾ ਦੁੱਧ ਵੀ ਪਾ ਸਕਦੇ ਹੋ। ਤੇ ਨਾਲੇ ਪਾਉਂਦੇ ਆ ਜੀ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਗੈਸ ਕਰਦੇ ਹਾਂ ਹੁਣ ਆਪਾਂ ਆਫ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਇਹਨੂੰ ਸਰਵ ਕਰਕੇ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਰੈਡੀ। ਸਬਜ਼ੀ ਦਾ ਕਲਰ ਚੈੱਕ ਕਰੋ ਤੁਸੀਂ। ਮੈਂ ਕਹਿੰਦਾ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਖਾਓਗੇ, ਉਂਗਲੀਆਂ ਚੱਟਦੇ ਰਹਿ ਜਾਓਗੇ, ਠੀਕ ਹੈ ਜੀ। ਬਿਲਕੁਲ ਸਿੰਪਲ ਤਰੀਕਾ ਇਹ ਮਟਰ ਪਨੀਰ ਦੀ ਸਬਜ਼ੀ ਬਣਾਉਣ ਦਾ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਨਾਲੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਲਓ ਜੀ, ਨਾਲੇ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ, ਠੀਕ ਹੈ ਜੀ। ਨਾਲੇ ਬੰਦੀ ਛੋੜ ਦਿਵਸ ਦੀਆਂ ਤੁਹਾਨੂੰ ਮੁਬਾਰਕਾਂ ਹੋਣ ਜੀ। ਤੇ ਲਓ ਜੀ, ਮਿਲਦੇ ਆ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।